ਪੰਛੀਆਂ ਵਾਸਤੇ ਅਸੀਂ ਇਹ ਟੰਗ ਰਹੇ ਹਾਂ।
ਹਰ ਇਨਸਾਨ ਹੈ ਜਿਹੜਾ ਉਹ ਇੰਨਾ ਕੁ ਕੰਮ ਤਾਂ ਕਰ ਸਕਦਾ ਵੀ ਆਪਣੇ ਘਰ ਦੇ ਕੋਲ ਇਸ ਤਰ੍ਹਾਂ ਦਾ ਇੱਕ ਮਿੱਟੀ ਦਾ ਭਾਂਡਾ ਰੱਖੇ, ਉਸ ਦੇ ਵਿੱਚ ਪਾਣੀ ਪਾ ਲੇ।
ਤੇ ਇਹਨੇ ਮੇਰੇ ਕੋਲੇ ਗੱਲ ਕੀਤੀ ਵੀ ਆਪਾਂ ਆਹ ਕੰਮ ਕਰਨਾ, ਤੇ ਮੈਂ ਕਿਹਾ ਵੀ ਚੱਲ ਠੀਕ ਹੈ, ਮੈਂ ਇਹਦੇ ਨਾਲ ਆ ਗਿਆ। ਪੰਛੀ ਜਿਹੜੇ ਹੈਗੇ ਆ ਉਹ ਵੀ ਘਟ ਰਹੇ ਆ ਤੇ ਉਹਨਾਂ ਦੇ ਪੀਣ ਦੇ ਪਾਣੀ ਦਾ ਕੋਈ ਪ੍ਰਬੰਧ ਹੈ ਨਹੀਂ, ਤੇ ਇੱਕ ਛੋਟੀ ਜਿਹੀ ਪਹਿਲ ਕੀਤੀ ਹੈ ਜੀ ਅਸੀਂ।
ਲਗਾਤਾਰ ਗਰਮੀ ਦਾ ਪਾਰਾ ਵੱਧਦਾ ਆ ਰਿਹਾ। ਬਠਿੰਡਾ ਦੀ ਗੱਲ ਕਰ ਲਈਏ ਤਾਂ ਬਠਿੰਡਾ ਦੇ ਵਿੱਚ 47 ਤੋਂ 48 ਡਿਗਰੀ ਦਾ ਟੈਂਪਰੇਚਰ ਪਹੁੰਚ ਚੁੱਕਿਆ। ਇਸ ਸਮੇਂ ਦੇ ਵਿੱਚ ਇਨਸਾਨ ਤਾਂ ਏਸੀ ਲਗਾ ਲੇਗਾ, ਠੰਡਾ ਪਾਣੀ ਪੀ ਲੂਗਾ, ਕਿਸੇ ਨਾ ਕਿਸੇ ਤਰ੍ਹਾਂ ਆਪਣਾ ਬਚਾਵ ਕਰ ਲੂ, ਪਰ ਜਿਹੜੇ ਜਾਨਵਰ, ਪਸ਼ੂ, ਪੰਛੀ ਨੇ ਉਹ ਆਪਣਾ ਬਚਾਵ ਕਿਵੇਂ ਕਰਨਗੇ? ਉਹਦੇ ਲਈ ਇੱਕ ਵੱਖਰਾ ਉਪਰਾਲਾ ਕੀਤਾ ਜਾ ਰਿਹਾ। ਉਹ ਤਸਵੀਰ ਤੁਹਾਨੂੰ ਦਿਖਾਵਾਂਗੇ। ਕਹਿੰਦੇ ਲੱਖਾਂ ਦੀ ਗੱਡੀ ਦੇ ਵਿੱਚ ਇਹ ਨੌਜਵਾਨ ਮਿੱਟੀ ਦੇ ਭਾਂਡੇ ਲੈ ਕੇ ਕਿਉਂ ਤੁਰੇ? ਸਵੇਰ ਦਾ ਸਮਾਂ ਹੈ ਤਾਂ ਮਿੱਟੀ ਦੇ ਜਿਹੜੇ ਭਾਂਡੇ ਨੇ ਉਹ ਲੈ ਕੇ ਚੱਲ ਪਏ ਨੇ। ਦਰਖਤ ਦੇਖ ਰਹੇ ਨੇ ਵੀ ਕਿੱਥੇ ਦਰਖਤ ਦੇ ਕੋਲ ਛਾਂ ਹੈ, ਕਿੱਥੇ ਲੋਕ ਇਸ ਦੇ ਵਿੱਚ ਪਾਣੀ ਪਾ ਸਕਦੇ ਆ। ਇਹ ਕਟੋਰਿਆਂ ਦੇ ਵਿੱਚ ਜ਼ਰੂਰੀ ਹੈ ਵੀ ਪਾਣੀ ਪਾਇਆ ਜਾਵੇ ਤੇ ਜਿਹੜੇ ਸਾਡੇ ਪੰਛੀ ਹੈ ਉਹਨਾਂ ਨੂੰ ਬਚਾਇਆ ਜਾਵੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਪੰਛੀਆਂ ਨੂੰ ਪਾਣੀ ਦੀ ਬੜੀ ਲੋੜ ਹੁੰਦੀ ਆ। ਕਿਉਂਕਿ ਜੇਕਰ ਇਨਸਾਨ ਨੂੰ ਲੋੜ ਆ ਤਾਂ ਪੰਛੀਆਂ ਨੂੰ ਉਦੋਂ ਵੱਧ ਲੋੜ ਹੈ, ਕਿਉਂਕਿ ਇਹਨਾਂ ਨੇ ਖੁੱਲ੍ਹੇ ਅਸਮਾਨ ਦੇ ਥੱਲੇ ਰਹਿਣਾ ਹੈ। ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੈ, ਕਿਉਂਕਿ ਲਗਾਤਾਰ ਜਿਹੜਾ ਦਰਖਤ ਘਟ ਰਹੇ ਆ ਤਾਂ ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਟੈਂਪਰੇਚਰ ਦੇ ਵਿੱਚ ਵਾਧਾ ਜ਼ਰੂਰ ਹੋਇਆ। ਤਾਂ ਪਿਛਲੇ ਦਿਨਾਂ ਦੀ ਗੱਲ ਕਰਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਇੰਨਾ ਟੈਂਪਰੇਚਰ ਵਧਿਆ ਤਾਂ ਬਠਿੰਡਾ ਤਕਰੀਬਨ ਭਾਰਤ ਦੇ ਵਿੱਚੋਂ ਪਹਿਲੇ ਦੂਜੇ ਨੰਬਰ ਤੇ ਆਇਆ ਟੈਂਪਰੇਚਰ ਨੂੰ ਲੈ ਕੇ। ਪਹਿਲਾਂ ਕਹਿੰਦੇ ਹੁੰਦੇ ਸੀ ਰਾਜਸਥਾਨ ਦੇ ਵਿੱਚ ਗਰਮੀ ਬਹੁਤ ਪੈਂਦੀ ਹੈ, ਕੋਈ ਕਹਿੰਦਾ ਦਿੱਲੀ ਦੇ ਵਿੱਚ ਗਰਮੀ ਬਹੁਤ ਪੈਂਦੀ ਹੈ, ਪਰ ਪੰਜਾਬ ਦੇ ਵਿੱਚ ਇਸ ਵਾਰ ਸਭ ਤੋਂ ਜ਼ਿਆਦਾ ਜਿਹੜਾ ਗਰਮ ਜਿਹੜਾ ਬਠਿੰਡਾ ਹੈ ਉਹ ਮੰਨਿਆ ਗਿਆ। ਤਾਂ ਬਾਈ ਜੀ ਹੁਣੀ ਸਵੇਰੇ ਸਵੇਰੇ ਜਿਹੜੇ ਕਹਿੰਦੇ ਵੀ ਇਸ ਸਮੇਂ ਨਾ ਮੇਰੇ ਵਰਗਾ ਕਹਿੰਦਾ ਏਸੀ ਥੋੜ੍ਹਾ ਜਿਹਾ ਇੱਕ ਨੰਬਰ ਹੋਰ ਘਟਾ ਦਿਓ, ਥੋੜ੍ਹਾ ਜਿਹਾ ਲੇਟ ਉੱਠੀਏ ਫੇਰ ਹੀ ਆਪਦੇ ਕੰਮਾਂ ਕਾਰਾਂ ਨੂੰ ਜਾਈਏ। ਤਾਂ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ ਪ੍ਰਾਈਮ ਏਸ਼ੀਆ ਤੇ ਬਹੁਤ ਬਹੁਤ। ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ।
ਮੈਂ ਕਿਹਾ ਸਵੇਰੇ ਸਵੇਰੇ ਕਿੱਧਰ ਮਿੱਟੀ ਦੇ ਕਟੋਰੇ ਲੈ ਕੇ, ਲੋਕ ਵੀ ਕਹਿੰਦੇ ਹੋਣੇ ਆ ਤਾਂ ਕਿਤੇ ਨਾ ਕਿਤੇ ਘਰ ਦੇ ਵੀ ਕਹਿੰਦੇ ਹੋਣੇ ਆ ਵੀ ਟਿਕ ਜਾਓ, ਗਰਮੀ ਬਹੁਤ ਹੈ।
ਹਾਂ ਬਿਲਕੁਲ, ਦੇਖੋ ਘਰ ਦੇ ਤਾਂ ਕਹਿੰਦੇ ਆ ਵੀ ਜਵਾਕਾਂ ਨੂੰ ਵੀ ਸੁਨੇਹਾ ਠਾ ਲਿਆ, ਆਪ ਵੀ ਤੜਕੇ ਉੱਠ ਕੇ ਤੁਰ ਪਏ। ਇਕੱਲਾ ਇਹ ਨਹੀਂ ਵੀ ਅੱਜ ਤਾਂ ਇਸ ਕੰਮ ਤੇ ਆ, ਨਹੀਂ, ਅਸੀਂ ਦਰਖਤਾਂ ਦੀ ਸੇਵਾ ਸੰਭਾਲ ਤੇ ਤੜਕੇ ਤਕਰੀਬਨ 4:30 ਵਜੇ ਨਿਕਲ ਲੈਂਦੇ ਹਾਂ। ਤਾਂ ਅੱਜ ਮੈਂ ਮੇਰੇ ਦੋਸਤ ਤੇ ਜਵਾਕਾਂ ਨੂੰ ਨਾਲ ਲੈ ਕੇ ਤਾਂ ਅਸੀਂ ਇਹ ਪਹਿਲਾਂ ਤਿਆਰ ਕੀਤੇ, ਇਹਨਾਂ ਨੂੰ ਚੰਗੀ ਤਰੀਕੇ ਨਾਲ ਇਹਦੇ ਤਾਰ ਬੰਨੀ ਉੱਤੋਂ ਤੱਕ ਇਸ ਹਿਸਾਬ ਨਾਲ ਕਿ ਇਹ ਹੈਂਗ ਕਰੇ, ਲਮਕੇ।
ਤੇ ਜਿੱਥੇ ਜਿੱਥੇ ਸਾਨੂੰ ਲੱਗਦਾ ਵੀ ਇਹ ਕੋਈ ਪਾਣੀ ਪਾ ਸਕਦਾ ਇਹਨਾਂ ਦੇ ਵਿੱਚ, ਤੇ ਜਾਂ ਸਾਡੀ ਰੀਚ ਹੋਈ ਵੀ ਅਸੀਂ ਆਪਦੀ ਬਾਲਟੀ ਲੈ ਕੇ ਸਕੂਟਰ ਤੇ ਕਿਤੇ ਵੀ ਗੱਡੀ ਤੇ ਤਾਂ ਪਾਣੀ ਪਾ ਸਕਦੇ ਹਾਂ, ਤਾਂ ਪੰਛੀਆਂ ਵਾਸਤੇ ਅਸੀਂ ਇਹ ਟੰਗ ਰਹੇ ਹਾਂ। ਕਿਉਂਕਿ ਪਹਿਲਾਂ ਜਿਹੜਾ ਹੁੰਦਾ ਸੀ ਨਾ, ਉਹ ਛੱਪੜ ਹੁੰਦੇ ਸੀ, ਨਾਲੀਆਂ ਹੁੰਦੀਆਂ ਸੀ, ਪਾਣੀ ਵਗਦਾ ਰਹਿੰਦਾ ਸੀ, ਛੱਪੜ ਹੁੰਦੇ ਸੀ ਤਾਂ ਉੱਥੋਂ ਪਾਣੀ ਪੰਛੀ ਪੀ ਲੈਂਦੇ ਸੀ। ਹੁਣ ਸਾਰੇ ਪਾਸੇ ਨਾਲੀਆਂ ਵੀ ਬੰਦ ਕਰਤੀਆਂ, ਅੰਡਰਗਰਾਉਂਡ ਸਿਸਟਮ ਆ ਗਿਆ, ਛੱਪੜ ਤਾਂ ਸ਼ਹਿਰਾਂ 'ਚ ਰਹਿਣਾ ਹੀ ਕੀ ਹੈ, ਪਾਣੀ ਕਿਸੇ ਪਾਸੇ ਵੀ ਤੁਹਾਨੂੰ ਖੜਾ ਨਹੀਂ ਦਿਖਦਾ। ਤਾਂ ਉਹ ਪੰਛੀ ਹੈ ਵਿਚਾਰੇ, ਗਰਮੀ ਹੈ, ਮਤਲਬ ਕਹਿੰਦੇ ਹੁੰਦੇ ਵੀ ਕਾਂ ਦੀ ਅੱਖ ਨਿਕਲਦੀ ਹੈ, ਇੰਨੀ ਗਰਮੀ ਹੋ ਚੁੱਕੀ ਹੈ, ਬੁਰਾ ਹਾਲ ਹੈ। ਆਪ ਨੂੰ ਦੇਖੋ ਪਸੀਨੋ ਪਸੀਨੀ।
ਮੈਂ ਤਾਂ ਹੀ ਤਾਂ ਕਹਿ ਰਿਹਾ ਸਵੇਰ ਦਾ ਸਮਾਂ ਜੀ, ਕਿਉਂਕਿ ਇਸ ਸਮੇਂ ਤਾਂ ਕਹਿੰਦੇ ਹੁੰਦੇ ਆ ਵੀ ਜਿਹੜਾ ਠੰਡਾ ਮਾਹੌਲ ਹੁੰਦਾ, ਲੋਕ ਕਹਿ ਦਿੰਦੇ ਆ ਵੀ ਯਾਰ ਠੰਡੇ ਠੰਡੇ 'ਚ ਕੰਮ ਕਰ ਲਓ, ਜੇ ਆਪਾਂ ਉਦਾਹਰਨ ਬਣੀ ਆ ਤਾਂ, ਪਰ ਮੈਨੂੰ ਲੱਗਦਾ ਨਹੀਂ ਵੀ ਉਹ ਠੰਡੇ ਠੰਡੇ ਵਾਲਾ ਕੰਮ ਰਹਿ ਗਿਆ।
ਹਾਂ ਬਿਲਕੁਲ। ਨਹੀਂ ਨਹੀਂ ਨਹੀਂ, ਹੁਣ ਤਾਂ ਤੜਕੇ ਉੱਠਦੇ ਸਾਰੀ ਗਰਮੀ ਆਪਦਾ ਕਹਿਰ ਦਰਸਾਉਂਦੀ ਹੈ। ਤਾਂ ਸੋ ਸਵੇਰੇ ਹੁਣ ਇਹ ਨਿਕਲੇ ਅਸੀਂ ਇਸ ਮੁੱਦੇ ਤੇ, ਤੇ ਮੈਂ ਆ, ਮੇਰਾ ਦੋਸਤ ਹੈ ਮੁੰਡਾ ਕੈਨੇਡਾ ਤੋਂ ਆਇਆ ਹੋਇਆ, ਅਸੀਂ ਦੋਨਾਂ ਨੇ ਉਪਰਾਲਾ ਕੀਤਾ। ਜਿੱਥੇ ਅਸੀਂ ਦੁਕਾਨਦਾਰ ਨੂੰ ਪੁੱਛਦੇ ਹਾਂ ਕੋਈ ਦੁਕਾਨ ਖੁੱਲ੍ਹੀ ਹੈ ਵੀ ਬਾਈ ਜੀ ਇੱਥੇ ਟੰਗ ਦਈਏ, ਪਾਣੀ ਪਾ ਦਿਆ ਕਰੋਗੇ ਡੇਲੀ? ਅਗਲਾ ਕਹਿੰਦਾ ਹਾਂਜੀ। ਮੈਂ ਹੁਣ ਇਹ ਦੁਕਾਨਦਾਰ ਤਾਂ ਕਹਿੰਦਾ ਜੀ ਦੋ ਟੰਗ ਦਿਓ, ਵੀ ਅਸੀਂ ਸਾਰਾ ਦਿਨ ਖੁੱਲ੍ਹੇ ਹੁੰਦੇ ਹਾਂ, ਤੜਕੇ 4 ਵਜੇ ਅਸੀਂ ਇੱਥੇ ਆ ਜਾਂਦੇ ਹਾਂ ਕਿਉਂਕਿ ਦੁੱਧ ਦਾ ਕੰਮ ਹੈ, ਪਾਣੀ ਅਸੀਂ ਸਾਫ਼ ਕਰਕੇ ਇਹ 'ਚ ਪਾ ਦਿਆ ਕਰਾਂਗੇ। ਤਾਂ ਸੋ ਉੱਥੇ ਉੱਥੇ ਅਸੀਂ ਇਹਨਾਂ ਨੂੰ ਟੰਗ ਰਹੇ ਹਾਂ।
ਬਈ ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਉਪਰਾਲਾ ਆਪਾਂ ਨੂੰ ਸਭ ਨੂੰ ਕਰਨਾ ਚਾਹੀਦਾ, ਕਿਉਂਕਿ ਹਰ ਇਨਸਾਨ ਹੈ ਜਿਹੜਾ ਉਹ ਇੰਨਾ ਕੁ ਕੰਮ ਤਾਂ ਕਰ ਸਕਦਾ ਵੀ ਆਪਣੇ ਘਰ ਦੇ ਕੋਲ ਇਸ ਤਰ੍ਹਾਂ ਦਾ ਇੱਕ ਮਿੱਟੀ ਦਾ ਭਾਂਡਾ ਰੱਖੇ, ਉਸ ਦੇ ਵਿੱਚ ਪਾਣੀ ਪਾ ਲੇ, ਕਿਉਂਕਿ ਕੋਈ ਵੱਡਾ ਕੰਮ ਤਾਂ ਹੈ ਨਹੀਂ, ਕੰਮ ਨੋਰਮਲ ਹੈ।
ਬਿਲਕੁਲ, ਐਡਾ ਕੋਈ ਇਹ ਨਹੀਂ ਹੈਗਾ ਪ੍ਰੋਜੈਕਟ ਕਿ ਇਹ ਹੋ ਨਾ ਸਕੇ ਕਿਸੇ ਤੋਂ ਵੀ। ਛੋਟਾ ਜਿਹਾ ਉਪਰਾਲਾ ਹੈ ਕਿ ਇੱਕ 50 ਕੁ ਰੁਪਏ ਦਾ, ਇਹ 40-50 ਰੁਪਏ ਦਾ ਆ ਜਾਣਾ ਹੁੰਦਾ, ਤੇ ਆਪਦੇ ਘਰ 'ਤੇ ਰੱਖ ਲਓ, ਛੱਤ 'ਤੇ ਰੱਖ ਲਓ, ਆਪਦੇ ਕਿਤੇ ਵੀ ਕੋਈ ਕੰਧ ਦੀ ਉਹ ਹੈਗੀ ਇਸ ਤਰੀਕੇ ਨਾਲ ਬਣੀ ਵੀ ਉੱਥੇ ਰੱਖ ਕੇ ਤੜਕੇ ਹੱਥ ਨੇ ਪਾਣੀ ਭਰੋ, ਕਿਉਂਕਿ ਮਾੜਾ ਮੋਟਾ ਕਿਤੇ ਤਾਂ ਦਰਖਤ ਹੈਗਾ ਤਾਂ ਉੱਥੇ ਕੋਈ ਨਾ ਕੋਈ ਪੰਛੀ ਤਾਂ ਆਉਂਦਾ, ਉਹਨੂੰ ਪਿਆਸ ਲੱਗਦੀ ਹੈ, ਦਾਣੇ ਪਾ ਦਿਓ। ਤਾਂ ਅਸੀਂ ਨਾਲ ਦੀ ਨਾਲ ਇਹ ਸਾਰਿਆਂ ਨੂੰ ਸੁਨੇਹਾ ਵੀ ਦਿੰਦੇ ਹਾਂ ਵੀ ਆਪਦੀ ਛੱਤ 'ਤੇ ਰੱਖੋ, ਕਿਤੇ ਕੰਧ 'ਤੇ ਰੱਖੋ, ਦਾਣੇ ਪਾ ਦਿਓ, ਨਾਲ ਇਹ ਪਾਣੀ ਦਾ ਭਰ ਕੇ ਰੱਖ ਦਿਓ ਤੇ ਪੰਛੀ ਪਾਣੀ ਪੀਣ ਆਉਣਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਬਾਈ ਕਹਿੰਦੇ ਹੁੰਦੇ ਵੀ ਆਹ ਦਿਨ ਆ ਨਾ ਜਿਹੜੇ, ਆਹ ਦਿਨਾਂ 'ਚ ਜਿਹੜੇ NRI ਉਹ ਤਾਂ ਜਮੇ ਨਹੀਂ ਮੂੰਹ ਕਰਦੇ, ਕਹਿੰਦੇ ਵੀ ਇੰਡੀਆ ਕੰਨੀ, ਉਹ ਤਾਂ ਕਹਿੰਦੇ ਆ ਬਾਈ ਬਚ ਲਓ, ਦਸੰਬਰ ਦਸੰਬਰ 'ਚ ਉਹ ਵਿਆਹਾਂ ਵਾਲੇ ਸੀਜ਼ਨ 'ਚ ਚੱਲਾਂਗੇ, ਆਹ ਸੀਜ਼ਨ 'ਚ ਤਾਂ ਕਿਉਂ ਇੱਧਰ ਨੂੰ ਕਿਵੇਂ?
ਹਾਂਜੀ ਹਾਂਜੀ, ਗੱਲ ਬਾਈ ਤੁਹਾਡੀ ਬਿਲਕੁਲ ਸਹੀ ਹੈ। ਆ ਤਾਂ ਹੁਣ ਇੱਥੇ ਗਏ ਪਰ ਲੋ ਪੈਂਦੀ ਹੈ। ਅੱਜ ਬਠਿੰਡਾ ਦੁਨੀਆ ਦਾ ਸਭ ਤੋਂ ਗਰਮ ਸ਼ਹਿਰ ਹੈ। ਅੱਜ ਸਵੇਰੇ ਹੀ ਮੈਂ ਇਹ ਪੜ੍ਹਿਆ ਸੀਗਾ ਟੈਂਪਰੇਚਰ ਬਾਰੇ ਜੋ ਦੇਖ ਰਿਹਾ ਸੀਗਾ, ਤੇ ਗੰਗਾ ਨਗਰ ਦੂਜਾ। ਗਰਮੀ ਬਹੁਤ ਆ, ਪਰ ਉਹ ਕਹਿੰਦੇ ਆ ਜਿਵੇਂ ਤੁਹਾਡਾ ਜਿਹੋ ਜਿਹਾ ਗੁਆਂਢੀ ਹੋਏਗਾ, ਦੋਸਤ ਹੋਏਗਾ, ਤੇ ਇੱਕ ਲਗਨ ਬੰਦੇ ਨੂੰ ਅੰਦਰੋਂ ਹੋ ਜਾਂਦੀ ਹੈ। ਗੁਰਵਿੰਦਰ ਸ਼ਰਮਾ ਮੇਰਾ ਗੁਆਂਢੀ ਵੀ ਹੈ ਤੇ ਮੇਰਾ ਦੋਸਤ ਵੀ ਹੈ, ਤੇ ਇਹ ਤਾਂ ਇਹੋ ਜਿਹੇ ਕੰਮਾਂ ਦੇ ਵਿੱਚ ਹਮੇਸ਼ਾ ਅੱਗੇ ਹੀ ਰਹਿੰਦਾ ਗਾ। ਤੇ ਇਹਨੇ ਮੇਰੇ ਕੋਲੇ ਗੱਲ ਕੀਤੀ ਵੀ ਆਪਾਂ ਆਹ ਕੰਮ ਕਰਨਾ, ਤੇ ਮੈਂ ਕਿਹਾ ਵੀ ਚੱਲ ਠੀਕ ਹੈ, ਮੈਂ ਇਹਦੇ ਨਾਲ ਆ ਗਿਆ ਤੇ ਨਾਲ ਲੱਗ ਗਿਆ ਇਹਦੇ।
ਤੇ ਜਿਵੇਂ ਜਿਵੇਂ ਮਨੁੱਖ ਤਰੱਕੀ ਕਰ ਰਿਹਾ, ਕੁਦਰਤੀ ਸਾਧਨ ਜਿਹੜੇ ਸਰੋਤ ਆ ਉਹ ਘਟ ਰਹੇ ਨੇ। ਜਿਵੇਂ ਕਿ ਨੇਚਰ ਦੀ ਗੱਲ ਕਰੀਏ, ਦਰਖਤ ਘਟ ਰਹੇ ਆ। ਆਪਣੀ ਤਰੱਕੀ ਹੋ ਗਈ, ਸੜਕਾਂ ਚੌੜੀਆਂ ਹੋ ਗਈਆਂ, ਕਿਤੇ ਜਿਵੇਂ ਬਾਈ ਨੇ ਪਹਿਲਾਂ ਦੱਸਿਆ ਛੱਪੜ ਨਹੀਂ ਰਿਹਾ, ਪਾਣੀ ਰਿਹਾ, ਤਾਂ ਪੰਛੀ ਜਿਹੜੇ ਹੈਗੇ ਆ ਉਹ ਵੀ ਘਟ ਰਹੇ ਆ ਤੇ ਉਹਨਾਂ ਦੇ ਪੀਣ ਦੇ ਪਾਣੀ ਦਾ ਕੋਈ ਪ੍ਰਬੰਧ ਹੈ ਨਹੀਂ। ਤੇ ਇੱਕ ਛੋਟੀ ਜਿਹੀ ਪਹਿਲ ਕੀਤੀ ਅੱਜ ਅਸੀਂ।
ਬਈ ਜਦੋਂ ਇਧਰ ਨੂੰ ਰੁਖ ਕੀਤਾ, ਇਹ ਸੋਚ ਬਣੀ ਦਿਮਾਗ ਦੇ ਵਿੱਚ, ਤਾਂ ਜਦੋਂ ਜਿਹੜੇ ਮੁਲਕ ਦੇ ਵਿੱਚੋਂ ਤੁਸੀਂ ਆਏ ਹੋ ਉੱਥੇ ਬਹੁਤ ਕੁਛ ਉਲਟ ਆ, ਉੱਥੇ ਹਰ ਚੀਜ਼ ਦਾ ਪ੍ਰਬੰਧ ਹੈ। ਜੇ ਕਹਿੰਦੇ ਵੀ ਕਿਸੇ ਪੰਛੀ ਵੀ ਕਿਤੇ ਰਹਿੰਦੇ ਆ ਨਾ, ਤਾਂ ਪੰਛੀਆਂ ਵਾਸਤੇ ਵੀ ਉਹਦਾ ਇੱਕ ਸਪੈਸ਼ਲ ਪ੍ਰਬੰਧ ਕੀਤਾ ਹੋਇਆ ਵੀ ਭਾਈ ਇਹਨਾਂ ਨੇ ਰਹਿਣਾ ਇੱਥੇ ਹੈ, ਖਾਣਾ ਇੱਥੋਂ ਹੈ ਤੇ ਪੀਣਾ ਇੱਥੋਂ ਹੈ। ਪਰ ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਇਹ ਸਭ ਕੁਝ ਤੁਸੀਂ ਉਲਟ ਵਾਲੇ ਪਾਸੇ ਨੂੰ ਦੇਖ ਰਹੇ ਹੋ?
ਬਿਲਕੁਲ ਸਹੀ ਕਿਹਾ ਬਾਈ ਤੁਸੀਂ, ਬਿਲਕੁਲ ਹੀ ਉਲਟ ਆ। ਜਿਵੇਂ ਆਪਾਂ ਦਿਨ ਰਾਤ ਦਾ ਫਰਕ ਕਹਿੰਦੇ, ਇਹ ਗੱਲ ਵੀ ਸਹੀ ਹੈ। ਉੱਥੇ ਤਾਂ ਜੇ ਦਰਖਤ ਕਿਸੇ ਰੋਡ ਦੇ ਵਿਚਾਲੇ ਆ ਰਿਹਾ ਤਾਂ ਉਹਨੂੰ ਕੱਟਣ ਦੀ ਮਨਜ਼ੂਰੀ ਨਹੀਂ, ਉਹ ਸੜਕ ਉੱਥੋਂ ਟੇਢੀ ਕਰ ਦੇਣਗੇ, ਵਿੰਗ ਪਾ ਦੇਣਗੇ, ਪਰ ਦਰਖਤ ਨਹੀਂ ਕੱਟਦੇ। ਕਿਉਂਕਿ ਇੱਕ ਦਰਖਤ ਸਿਰਫ ਇੱਕ ਇਹ ਇਨਸਾਨਾਂ ਵਾਸਤੇ ਜ਼ਰੂਰੀ ਨਹੀਂ, ਇਹ ਮੀਂਹਾਂ ਵਾਸਤੇ, ਹਨੇਰੀਆਂ ਰੋਕਦਾ, ਜਿਵੇਂ ਕਿ ਪੰਛੀਆਂ ਦੇ ਘਰ ਹੁੰਦੇ ਆ, ਇਹ ਚੀਜ਼ ਹੈਗੀ ਉੱਥੇ ਬਹੁਤ। ਇਸ ਹਰ ਚੀਜ਼ ਉਲਟ ਆ। ਉਹ ਦੇਸ਼ ਆਪਣੇ ਤੋਂ ਵਾਕਈ ਬਹੁਤ ਅੱਗੇ ਨੇ, ਇਹ ਉੱਥੇ ਜਾ ਕੇ ਪਤਾ ਲੱਗਦਾ ਤੇ ਆਪਾਂ ਨੂੰ ਲੋੜ ਆ ਹਜੇ ਉਹਨਾਂ ਦੀ ਸੋਚ ਅਨੁਸਾਰ ਚੱਲਣ।
ਕਹਿੰਦੇ ਵੀ ਜੇ ਦਰਖਤ ਦੀ ਕਹਿੰਦੇ ਤੁਸੀਂ ਟਾਹਣੀਆਂ ਵੱਢੋਗੇ ਨਾ, ਤਾਂ ਕਹਿੰਦੇ ਤੁਹਾਡੀਆਂ ਟਾਹਣੀਆਂ ਸਰਕਾਰ ਵੱਢ ਦੂ।
ਬਿਲਕੁਲ ਸਹੀ ਗੱਲ ਆ ਜੀ। ਆਪਾਂ ਨਹੀਂ, ਜੇ ਆਪਣੇ ਘਰੇ ਵੀ ਦਰਖਤ ਲੱਗਿਆ ਨਾ, ਆਪਾਂ ਆਪਣੇ ਘਰੇ ਦਰਖਤ ਵੀ ਨਹੀਂ ਵੱਢ ਸਕਦੇ। ਉਸ ਦੇ ਲਈ ਵੀ ਸਿਰਫ ਗੌਰਮੈਂਟ ਮੁਲਾਜ਼ਮ ਆਉਣਗੇ ਉੱਥੇ, ਜਿਹੜੇ ਕਿ ਉਸ ਡਿਪਾਰਟਮੈਂਟ ਦੇ, ਉਹੀ ਵੱਢ ਕੇ ਜਾਣਗੇ। ਆਪਾਂ ਤਾਂ ਇੱਕ ਉੱਥੇ ਅਰਜ਼ੀ ਦੇ ਸਕਦੇ ਹਾਂ, ਐਪਲੀਕੇਸ਼ਨ ਪਾ ਸਕਦੇ ਹਾਂ ਵੀ ਭਾਈ ਸਾਡਾ ਆਹ ਕੰਮ ਆ, ਤੇ ਨਹੀਂ ਆਪਣੇ ਕੋਲੇ ਕੋਈ ਰਾਈਟ ਨਹੀਂਗਾ ਦਰਖਤ ਨੂੰ ਉੱਥੇ ਵੱਢਣ ਦਾ, ਚਾਹੇ ਉਹ ਆਪਾਂ ਖੁਦ ਹੀ ਕਿਉਂ ਨਾ ਲਾਇਆ ਹੋਵੇ ਘਰੇ।
ਜਦੋਂ ਪੰਛੀਆਂ ਕੰਨੀ ਵੇਖਦੇ ਹੋ, ਪਿਆਸੇ ਹੁੰਦੇ ਆ, ਕਿਉਂਕਿ ਆਹ ਗਰਮੀ ਦੇ ਸੀਜ਼ਨ ਦੇ ਵਿੱਚ ਇਹ ਡਿੱਗਦੇ ਆ, ਬਹੁਤ ਜਗ੍ਹਾ ਤੇ ਮੈਂ ਦੇਖਿਆ ਪੰਛੀ ਲੜਖੜਾ ਰਹੇ ਹੁੰਦੇ ਆ, ਤਾਂ ਉਦੋਂ ਮਨ ਦੇ ਵਿੱਚ ਕੀ ਚੱਲਦਾ ਹੁੰਦਾ ਵੇਖ ਕੇ?
ਇਹ ਕਿਸੇ ਨਾ ਕਿਸੇ ਕਾਰਨ ਇਹਦਾ ਆਪਾਂ ਹੀ ਹੈਗਾ ਕਿ ਇਹਨਾਂ ਦੀ ਗਿਣਤੀ ਘਟਦੀ ਆ ਰਹੀ ਹੈ, ਮਨੁੱਖ ਹੀ ਹੈ।
ਨਿੱਕੇ ਹੁੰਦੇ ਉਹ ਕੰਮ ਕੀਤਾ, ਕਹਿੰਦੇ ਟੋਕਰੇ ਥੱਲੇ ਨਾ ਦਾਣੇ ਪਾ ਕੇ ਡੰਡਾ ਲਾ ਲੈਂਦੇ ਸੀ ਆਪਾਂ, ਉਹ ਚਿੜੀ ਫੜ ਲੈਣੀ ਉਹ ਭੂਰੀ ਜੀ, ਫਿਰ ਉਹ ਫੜ ਕੇ ਫਿਰ ਛੱਡ ਦੇਣੀ। ਇੱਕ ਉਹ ਨਾ ਉਹ ਮਨ ਦੀ ਇੱਕ ਖੇਡ ਵੀ ਹੁੰਦੀ ਸੀ ਤੇ ਕਿਤੇ ਨਾ ਕਿਤੇ ਦਿਲ ਨੂੰ ਸਕੂਨ ਵੀ ਮਿਲਦਾ ਸੀ ਵੀ ਅਸੀਂ ਨਾ ਮਤਲਬ ਖੇਡ ਦੇ ਨਾਲ ਨਾਲ ਇੱਕ ਇੱਕ ਤਰ੍ਹਾਂ ਦਾ ਪੰਛੀਆਂ ਦੇ ਵਿੱਚ ਰਹਿ ਕੇ ਜੀ ਰਹੇ ਹਾਂ। ਤਾਂ ਉਹ ਦਿਨ ਯਾਦ ਹੁੰਦੇ ਆ, ਚੇਤੇ ਆਉਂਦੇ ਆ। ਮੈਨੂੰ ਲੱਗਦਾ ਉਹ ਭੂਰੀ ਜਿਹੀ ਚਿੜੀ ਤਾਂ ਹੁਣ ਵੇਖਣ ਨੂੰ ਨਹੀਂ ਮਿਲਦੀ।
ਹਾਂ, ਉਹ ਤਾਂ ਬਾਈ ਬਿਲਕੁਲ ਤੁਸੀਂ ਸਹੀ ਕਿਹਾ, ਉਹ ਤਾਂ ਹੁਣ ਦੇਖਣ ਨੂੰ ਮਿਲਦੀ ਹੀ ਨਹੀਂ ਗੀ। ਹੋਰ ਵੀ ਕਈ ਪੰਛੀ ਇਹੋ ਜਿਹੇ ਹੈਗੇ ਆ ਜਿਹੜੇ ਦੇਖਣ ਨੂੰ ਹੀ ਨਹੀਂ ਮਿਲਦੇ। ਅਸੀਂ ਬੱਚਿਆਂ ਨੂੰ ਜਦੋਂ ਦੱਸਦੇ ਹਾਂ ਵੀ ਸਾਡੇ ਵੇਲੇ ਤਾਂ ਐਂ ਹੁੰਦਾ ਸੀ, ਐਂ ਹੁੰਦਾ ਸੀ, ਤੇ ਉਹ ਜਿਹੜੀ ਉਹ ਅਸੀਂ ਆਪ ਕੀਤਾ ਬਾਈ, ਜਦੋਂ ਨਾਨਕੇ ਪਿੰਡ ਜਾਂਦੇ ਸੀ ਜਾਂ ਆਪਣੇ ਪਿੰਡ ਜਾਂਦੇ ਸੀ, ਮੇਰਾ ਪਿੰਡ ਭਾਗੂ, ਉੱਥੇ ਜਾਂਦੇ ਸੀ ਤਾਂ ਇਹ ਕੰਮ ਜ਼ਰੂਰ ਕਰਦੇ ਸੀ, ਪਰ ਉਹ ਚਲੋ ਬਚਪਨ ਸੀ ਤਾਂ ਕਰਕੇ।
ਹਾਂ, ਵੀ ਡੰਡਾ ਲਾ ਲੈਣਾ ਟੋਕਰੀ ਥੱਲੇ। ਬਿਲਕੁਲ। ਤਾਂ ਕਿਤੇ ਨਾ ਕਿਤੇ ਜਿਹੜਾ ਇਹ ਸਮਾਂ, ਇਹ ਸਿਸਟਮ ਉਹ ਚੇਂਜ ਹੁੰਦਾ ਆਇਆ, ਪਰ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਕਹਿੰਦੇ ਵੀ ਜਿਵੇਂ ਜਿਵੇਂ ਸਮਾਂ ਚੇਂਜ ਹੋਇਆ ਨਾ, ਤਾਂ ਉਵੇਂ ਉਵੇਂ ਇਨਸਾਨ ਜ਼ਰੂਰ ਚੇਂਜ ਹੋਣਾ ਸ਼ੁਰੂ ਹੋਇਆ। ਤਾਂ ਇਨਸਾਨ ਤਰੱਕੀ ਵੱਲ ਵਧਿਆ, ਤਰੱਕੀ ਵੱਲ ਵਧਣਾ ਵੀ ਚਾਹੀਦਾ ਹੈ, ਕਿਉਂ ਨਾ ਵਧੇ, ਪਰ ਕਿਤੇ ਨਾ ਕਿਤੇ ਤਰੱਕੀ ਵੱਲ ਵਧਦੇ ਵਧਦੇ ਇਨਸਾਨ ਨੂੰ ਉਸ ਕਹਿੰਦੇ ਹੁੰਦੇ ਵੀ ਜਿਹੜੀ ਸ੍ਰਿਸ਼ਟੀ ਸਾਜੀ ਹੈ ਨਾ ਪ੍ਰਮਾਤਮਾ ਨੇ, ਉਸ ਵੱਲ ਵੀ ਦੇਖਣਾ ਚਾਹੀਦਾ। ਤਾਂ ਇਹ ਸ੍ਰਿਸ਼ਟੀ ਵੱਲ ਇਸ ਵੀਰਾਂ ਵੱਲੋਂ ਹੁਣ ਧਿਆਨ ਦਿੱਤਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਇਹਨਾਂ ਪੰਛੀਆਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾ ਰਿਹਾ। ਤਾਂ ਇਹ ਆਪਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਗਰਮੀ ਦਾ ਸੀਜ਼ਨ ਹੈ, ਰਲ ਮਿਲ ਕੇ ਇਹ ਉਪਰਾਲਾ ਜ਼ਰੂਰ ਕਰੀਏ। ਉਪਰਾਲੇ ਦੇ ਨਾਲ ਨਾਲ ਲੋਕ ਹੈ ਜਿਹੜੇ ਉਹ ਵੀ ਇਸ ਚੀਜ਼ ਨੂੰ ਦੇਖਣ ਤੇ ਇਹ ਉਪਰਾਲੇ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣ। ਮੈਂ ਬਠਿੰਡਾ ਤੋਂ ਹੈਰੀ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਜੀ।